Parole ਮੰਗੀ ਹੈ। ਹਰਿਆਣਾ ਸਰਕਾਰ ਨੂੰ ਦੱਸ ਦਈਏ ਕਿ ਅਰਜ਼ੀ ਲਗਾਈ ਗਈ ਹੈ। ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ। ਤਾਂ ਚੋਣ ਕਮਿਸ਼ਨ ਨੇ ਪੁੱਛਿਆ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ? ਤਾਂ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ। 2 ਸਤੰਬਰ ਨੂੰ ਦੱਸ ਦਈਏ ਕਿ 21 ਦਿਨ ਦੀ ਫਰਲੋ ਖਤਮ ਕਰਕੇ ਜੇਲ੍ਹ ਦੇ ਵਿੱਚ ਰਾਮ ਰਹੀਮ ਗਿਆ ਸੀ। 2 ਸਤੰਬਰ ਨੂੰ ਹੀ ਅਜੇ ਵਾਪਸੀ ਹੋਈ ਹੈ ਔਰ ਅਜਿਹੇ ਦੇ ਵਿੱਚ ਹੁਣ ਕੁਝ ਦਿਨਾਂ ਬਾਅਦ ਹੀ, ਯਾਨੀ ਕਿ ਅਜੇ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ, ਤਾਂ ਇਸ ਦੇ ਵਿਚਕਾਰ ਫਿਰ ਤੋਂ ਜਿਹੜੀ ਹੈ ਉਹ ਮਨਜ਼ੂਰੀ ਮੰਗੀ ਗਈ ਹੈ, ਬਾਹਰ ਆਉਣ ਦੇ ਲਈ ਮਨਜ਼ੂਰੀ ਮੰਗੀ ਗਈ ਹੈ, ਯਾਨੀ ਕਿ ਫਿਰ ਤੋਂ ਰਾਮ ਰਹੀਮ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਤਾਂ ਹੁਣ ਹਰਿਆਣਾ ਸਰਕਾਰ ਨੂੰ ਅਰਜ਼ੀ ਜਿਹੜੀ ਹੈ ਉਹ ਲਗਾਈ ਗਈ ਹੈ। ਤਾਂ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ, ਕਿਉਂਕਿ ਸਿੱਧੇ ਤੌਰ ਤੇ ਇਲੈਕਸ਼ਨ ਨੇ ਹਰਿਆਣਾ ਦੇ ਵਿੱਚ ਔਰ ਅਜਿਹੇ ਦੇ ਵਿਚਾਲੇ ਰਾਮ ਰਹੀਮ ਦੇ ਵੱਲੋਂ ਇਹ ਮਨਜ਼ੂਰੀ ਜਿਹੜੀ ਹੈ ਮੰਗੀ ਗਈ ਹੈ। ਰਾਮ ਰਹੀਮ ਦੇ ਵੱਲੋਂ ਅਰਜ਼ੀ ਜਿਹੜੀ ਹੈ ਲਗਾਈ ਗਈ ਹੈ। ਤਾਂ ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਸਵਾਲ ਕੀਤਾ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ? ਤਾਂ ਹੁਣ ਸਰਕਾਰ ਦੇ ਵੱਲੋਂ ਜਵਾਬ ਅਜੇ ਦਾਖਲ ਕਰਨਾ ਬਾਕੀ ਹੈ, ਯਾਨੀ ਕਿ ਇਸ ਸਵਾਲ ਦਾ ਜਵਾਬ ਚੋਣ ਕਮਿਸ਼ਨ ਨੂੰ ਦਿੱਤਾ ਜਾਏਗਾ ਕਿ ਅਜਿਹੀ ਕੀ ਐਮਰਜੈਂਸੀ ਹੈ, ਕਿ ਕੋਈ ਐਮਰਜੈਂਸੀ ਹੈ ਕਿ ਰਾਮ ਰਹੀਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਹੈ ਉਹ ਪੈਰੋਲ ਦਿੱਤੀ ਜਾਵੇ। ਤਾਂ 2 ਸਤੰਬਰ ਨੂੰ ਹੀ 21 ਦਿਨ ਦੀ ਫਰਲੋ ਖਤਮ ਹੋਈ ਸੀ ਰਾਮ ਰਹੀਮ ਦੀ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ, ਅੰਕਿਤ ਦੋਦਾਨੀ ਫੋਨ ਲਾਈਨ ਤੇ ਮੌਜੂਦ ਨੇ। ਅੰਕਿਤ, ਕਿਆ ਕੁਝ ਜਾਣਕਾਰੀ?
बिल्कुल, 21 जो अभी 21 दिन की फरलो 2 सितंबर को खत्म हुई है राम रहीम की, और अब एक बार फिर से जो पैरोल मांगी गई है, क्योंकि 20 दिन की पैरोल इस साल की अगर बात करें तो बचती है उनकी, 20 दिन की पैरोल वो ले सकते हैं दिसंबर तक, तो इसीलिए वो 20 दिन की पैरोल अब एक बार फिर से एप्लीकेशन लगाई गई है कि वो 20 दिन की पैरोल अभी दे दी जाए उनको। तो हालांकि जब एप्लीकेशन जेल विभाग को लगाई गई है तो जेल विभाग ने जो एप्लीकेशन है वो चुनाव आयोग को भेजी है, क्योंकि चुनाव आचार संहिता अभी लगी हुई है हरियाणा के अंदर, और चुनाव आचार संहिता के दौरान अगर किसी को पैरोल या फरलो दी जाती है तो उसका कारण दिया जाता है कि क्या इमरजेंसी ऐसी स्थिति है कि जिसके कारण से उनको पैरोल या फरलो देनी पड़ रही है। तो इसी कारण से चुनाव आयोग को सरकार की ओर से चिट्ठी लिखी गई है, सरकार की ओर से कहा गया है, और चुनाव आयोग ने वापस जवाब मांगा है कि क्या ऐसी इमरजेंसी सिचुएशन है जिसके तहत, तो अभी सरकार की ओर से जवाब दायर करना बाकी है, सरकार जो क्या जवाब दायर करती है। और क्योंकि पैरोल जो है वो एक कैदी का अधिकार है और 20 दिन की पैरोल अभी बची हुई है, तो कहीं ना कहीं अभी अगर सरकार जवाब दाखिल करती है तो उसके बाद अगर आचार संहिता नहीं लगी होती तो ये डिविजनल स्तर पर ही तय हो जाता है कि पैरोल देनी है या नहीं देनी है, क्योंकि सरकार के चंडीगढ़ लेवल पर नहीं आता है, राज्य स्तरीय लेवल पर नहीं आता है, वहीं डिविजनल स्तर पर जो डिविजनल कमिश्नर होते हैं वही तय कर लेते हैं। लेकिन क्योंकि आचार संहिता लगी हुई है और प्रदेश में चुनाव चल रहा है, इसलिए चुनाव आयोग को एप्लीकेशन भेजी गई है।
ठीक है, मैं रोक रही हूँ आपको ਫਿਲਹਾਲ। ਅੰਸ਼ੁਲ ਛਤਰਪਤੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਰਾਮਚੰਦਰ ਛਤਰਪਤੀ ਦੇ ਬੇਟੇ ਨੇ। ਅੰਸ਼ੁਲ ਜੀ, ਸਵਾਗਤ ਹੈ News18 punjab ਤੇ। ਤਾਂ ਕਿਸ ਤਰੀਕੇ ਦੇ ਨਾਲ ਵੇਖ ਰਹੇ ਹੋ, ਕਿਉਂਕਿ ਸਾਡੇ ਸਹਿਯੋਗੀ ਵੀ ਜ਼ਿਕਰ ਕਰ ਰਹੇ ਸੀ ਕਿ 20 ਦਿਨ ਦੀ ਪੈਰੋਲ ਦਾ ਜਿਹੜਾ ਅਧਿਕਾਰ ਹੈ ਅਜੇ ਬਾਕੀ ਹੈ ਰਾਮ ਰਹੀਮ ਦੇ ਕੋਲ, ਪਰ ਅਜਿਹੇ ਦੇ ਵਿਚਾਲੇ ਜਦੋਂ ਇਲੈਕਸ਼ਨ ਨੇ ਤਾਂ ਹੁਣ 20 ਦਿਨ ਦੀ ਜਿਹੜੀ ਪੈਰੋਲ ਹੈ ਹੋਰ ਮੰਗੀ ਹੈ, ਹਾਲਾਂਕਿ 2 ਸਤੰਬਰ ਨੂੰ ਹੀ ਅਜੇ ਆਪਣੀ ਫਰਲੋ ਪੂਰੀ ਕੀਤੀ ਸੀ।
ਜੀ, ਬਹੁਤ ਧੰਨਵਾਦ। ਦੇਖੋ, ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅਸੀਂ ਲਗਾਤਾਰ ਜੋ ਪੀੜਿਤ ਫੈਮਿਲੀਜ਼ ਆ, ਅਸੀਂ ਤਾਂ ਇਹਦੀ ਪੈਰੋਲ ਤੇ ਫਰਲੋ ਦਾ ਵਿਰੋਧ ਇਸ ਕਰਕੇ ਨਹੀਂ ਕਰਦੇ ਰਹੇ ਕਿ ਇਹਨੂੰ ਇਲੈਕਸ਼ਨਾਂ ਦੇ ਦੌਰਾਨ ਹੀ ਕਿਉਂ ਦਿੱਤੀ ਜਾਂਦੀ ਹੈ, ਕਿਉਂਕਿ ਨਾ ਤੇ ਅਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਬਿਲੋਂਗ ਕਰਦੇ ਹਾਂ, ਨਾ ਹੀ ਅਸੀਂ ਕੋਈ ਸਿਆਸੀ ਪਕਸ਼ ਹੈਗੇ ਹਾਂ। ਅਸੀਂ ਵਿਕਟਿਮ ਫੈਮਿਲੀਜ਼ ਆ ਔਰ ਸਾਡੀ ਜਿਹੜੀ ਸਿਕਿਉਰਿਟੀ ਇਸ਼ੂਜ਼ ਨੇ ਜਾਂ ਸਾਡੀਆਂ ਜਿਹੜੀਆਂ ਚਿੰਤਾਵਾਂ ਨੇ, ਅਸੀਂ ਉਸ ਕਾਰਨ ਨੂੰ ਲੈ ਕੇ ਅਸੀਂ ਵਾਰ-ਵਾਰ ਇਹਦੀ ਪੈਰੋਲ ਜਾਂ ਫਰਲੋ ਦਾ ਵਿਰੋਧ ਕਰਦੇ ਆਏ ਹਾਂ। ਔਰ ਅੱਜ ਵੀ ਮੈਂ ਇਹੀ ਕਹਾਂਗਾ ਕਿ ਵਾਰ-ਵਾਰ ਇਹ ਮੁੱਦਾ ਮੀਡੀਆ 'ਚ ਆਉਂਦਾ ਹੈ ਕਿ ਇਲੈਕਸ਼ਨਾਂ ਦੇ ਦੌਰਾਨ ਹੀ ਰਾਮ ਰਹੀਮ ਨੂੰ ਪੈਰੋਲ ਤੇ ਬਾਹਰ ਕਿਉਂ ਕੱਢਿਆ ਜਾਂਦਾ ਹੈ। ਮੁੱਦਾ ਇਹ ਨਹੀਂ ਹੈ ਕਿ ਇਲੈਕਸ਼ਨਾਂ ਦੇ ਦੌਰਾਨ ਕਿਉਂ ਕੱਢਿਆ ਜਾਂਦਾ, ਮੁੱਦਾ ਇਹ ਹੈ ਕਿ ਕੱਢਿਆ ਹੀ ਕਿਉਂ ਜਾਂਦਾ ਹੈ, ਪੈਰੋਲ ਜਾਂ ਫਰਲੋ ਦਿੱਤੀ ਹੀ ਕਿਉਂ ਜਾਂਦੀ ਹੈ। ਸਰਕਾਰ ਵੱਲੋਂ ਇਹ ਪ੍ਰਿਵਿਲੇਜ ਹੈ ਇੱਕ VIP ਕੈਦੀ ਨੂੰ, ਜਦੋਂ ਕਿ ਵਾਰ-ਵਾਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ, ਉਹਨਾਂ ਦੇ ਬੁਲਾਰੇ ਜਿਹੜੇ ਨੇ, ਵਾਰ-ਵਾਰ ਇਹ ਮੀਡੀਆ 'ਚ ਆ ਕੇ ਪੱਖ ਰੱਖਦੇ ਨੇ ਕਿ ਦੇਖੋ ਜੀ, ਇਹ ਹਰ ਕੈਦੀ ਦਾ ਅਧਿਕਾਰ ਹੁੰਦਾ ਹੈ। ਜੇ ਹਰ ਕੈਦੀ ਦਾ ਅਧਿਕਾਰ ਸੀ ਤਾਂ 2022 ਦੇ ਵਿੱਚ ਐਕਟ ਦੇ ਵਿੱਚ ਅਮੈਂਡਮੈਂਟ ਕਿਉਂ ਕਰਨਾ ਪਿਆ ਸਰਕਾਰ ਨੂੰ? ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਹੈ ਕਿਸੇ ਕੈਦੀ ਨੂੰ ਪੈਰੋਲ ਜਾਂ ਫਰਲੋ ਪੈਰੋਲ ਲੈਣ ਵਾਸਤੇ ਕਾਰਨ ਜਿਹੜੇ ਹੈ ਉਹ ਦੱਸਣੇ ਜ਼ਰੂਰੀ ਹੁੰਦੇ ਸੀ। ਸਰਕਾਰ ਨੇ ਉਹਦੇ ਵਿੱਚ ਅਮੈਂਡਮੈਂਟ ਕਰਕੇ ਉਹਨਾਂ ਕਾਰਨਾਂ ਨੂੰ ਹਟਾ ਦਿੱਤਾ ਔਰ ਜਿਹਦੇ ਕਰਕੇ ਹੁਣ ਵਾਰ-ਵਾਰ ਇਹ ਕਿਹਾ ਜਾਂਦਾ ਕਿ ਇਹ ਹਰ ਆਮ ਕੈਦੀ ਦਾ ਅਧਿਕਾਰ ਹੈ। ਲੇਕਿਨ ਮੈਂ ਇੱਥੇ ਇੱਕ ਚੀਜ਼ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ gurmeet ram rahim ਜੋ ਹੈ ਉਹ ਇੱਕ ਆਮ ਕੈਦੀ ਨਹੀਂ ਹੈ, ਉਹਨੂੰ ਆਮ ਕੈਦੀ ਦੇ ਤੌਰ ਤੇ ਟਰੀਟ ਨਹੀਂ ਕਰਨਾ ਚਾਹੀਦਾ ਸਾਡੇ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਾਡੀ ਸਰਕਾਰ ਨੂੰ।
ਜੀ।
ਤੁਸੀਂ ਆਮ ਕਿੰਨੇ ਇਹੋ ਜਿਹੇ ਕੈਦੀ ਨੇ, ਕੋਈ ਇੱਕ ਵੀ ਗਿਣਾ ਦਿਓ ਜਿਹਨੂੰ ਤੁਸੀਂ ਜੇਲ੍ਹ ਦੇ ਵਿੱਚ ਭੇਜਣ ਦੇ ਸਮਾਂ, ਉਹਨੂੰ ਸਜ਼ਾ ਸੁਣਾਏ ਜਾਣ ਦੇ ਸਮਾਂ ਤੁਹਾਨੂੰ 38 ਬੰਦੇ ਜਿਹੜੇ ਹੈ ਉਹ ਗੋਲੀ ਨਾਲ ਮਾਰਨੇ ਪਏ ਹੋਣ, ਜਾਂ ਹਜ਼ਾਰਾਂ ਸੈਂਕੜੋ ਕਰੋੜ ਦੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਉਹਦਾ ਸਤਿਆਨਾਸ਼ ਕੀਤਾ ਹੋਵੇ, ਦੰਗਿਆਂ ਦੇ ਵਿੱਚ ਕਿੰਨੇ ਅਜਿਹੇ ਕੈਦੀ ਨੇ? ਤੁਸੀਂ ਇੱਕ ਵੀ ਗਿਣਾ ਦਿਓ। ਤਾਂ ਤੁਸੀਂ ਵਾਰ-ਵਾਰ ਵਾਰ-ਵਾਰ gurmeet ram rahim ਨੂੰ ਇੱਕ ਪ੍ਰਿਵਿਲੇਜ ਦੇਣ ਵਾਸਤੇ, ਆਪਣੀ ਇੱਕ ਪੋਲੀਟੀਕਲ ਮਾਈਲੇਜ ਲੈਣ ਵਾਸਤੇ ਇਸ ਤਰੀਕੇ ਨਾਲ ਪਰਦੇ ਪਾਉਣੇ ਬੰਦ ਕਰੋ ਕਿ ਇਹ ਇੱਕ ਆਮ ਕੈਦੀ ਦਾ ਅਧਿਕਾਰ ਹੈ। gurmeet ram rahim ਇੱਕ ਆਮ ਕੈਦੀ ਨਹੀਂ ਹੈ।
ਮੈਂ ਵਿੱਚ ਇੰਟਰਰਪਟ ਕਰ ਰਹੀ ਹਾਂ, ਇੱਕ ਐਡ ਔਨ ਕਰਾਂਗੀ ਚੀਜ਼ ਅੰਸ਼ੁਲ ਜੀ।
ਜੀ
ਇਸ ਦਾ ਵੀ ਜ਼ਿਕਰ ਹੁੰਦਾ ਹੈ ਕਿ ਉਹ ਜਦੋਂ ਬਾਹਰ ਆਉਂਦੇ ਨੇ, ਜਿਹੜੀਆਂ ਸ਼ਰਤਾਂ ਤੇ ਕੋਰਟ ਉਹਨਾਂ ਨੂੰ ਛੱਡਦੀ ਹੈ ਰਾਮ ਰਹੀਮ ਨੂੰ, ਉਹ ਸਾਰੀਆਂ ਲਾਗੂ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਦੇ ਨੇ ਕੋਈ ਉਲੰਘਣਾ ਨਹੀਂ ਹੁੰਦੀ।
ਜੀ,
ਇਹ ਚੀਜ਼ ਦਾ ਬਹੁਤ ਵਾਰ ਜ਼ਿਕਰ ਹੁੰਦਾ ਔਰ ਇਹ ਵੀ ਜ਼ਿਕਰਯੋਗ ਹੈ ਕਿ ਹਾਰਡਕੋਰ ਅਪਰਾਧੀ ਨਹੀਂ ਹੈ, ਉਸ ਕੈਟਾਗਰੀ ਦੇ ਵਿੱਚ ਵੀ ਰਾਮ ਰਹੀਮ ਨੂੰ ਨਹੀਂ ਐਡ ਔਨ ਕੀਤਾ ਗਿਆ।
ਦੇਖੋ, ਮੈਂ ਇੱਕ ਚੀਜ਼ ਦਾ ਜ਼ਿਕਰ ਕੀਤਾ ਕਿ ਸਰਕਾਰ ਪ੍ਰਿਵਿਲੇਜ ਲੈਣ ਵਾਸਤੇ ਪ੍ਰਿਵਿਲੇਜ ਦਿੰਦੀ ਹੈ ਪੋਲੀਟੀਕਲ ਮਾਈਲੇਜ ਲੈਣ ਵਾਸਤੇ, ਔਰ ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਰਾਮ ਰਹੀਮ ਹਾਰਡਕੋਰ ਕ੍ਰਿਮੀਨਲ ਨਹੀਂ ਹੈ।
ਹੂੰ
ਇਹਦਾ ਸਰਟੀਫਿਕੇਟ ਕਿਹਨੇ ਦਿੱਤਾ?
ਹੂੰ
ਸਰਕਾਰ ਨੇ ਹੀ ਦਿੱਤਾ ਨਾ। ਸਰਕਾਰ ਦੇ ਐਡਵੋਕੇਟ ਜਨਰਲ ਨੇ ਇੱਕ ਓਪੀਨੀਅਨ ਦਿੱਤਾ ਜਾ ਕੇ ਕਿ ਦੇਖੋ ਜੀ, ਉਹ ਤੁਸੀਂ ਕਿਸੇ ਵੀ ਕਾਨੂੰਨ ਦੇ ਤਹਿਤ ਜੇ ਕਿਸੇ ਨੂੰ ਕੋਈ ਫਾਇਦਾ ਦੇਣਾ ਹੈ ਜਾਂ ਉਹਨੂੰ ਨਹੀਂ ਦੇਣਾ, ਉਸੇ ਕਾਨੂੰਨ ਦੀ ਚੀਰਫਾੜ ਕਰਕੇ ਤੁਸੀਂ ਉਹਦੇ ਇਸਤੇਮਾਲ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਉਸ ਕਾਨੂੰਨ ਦਾ ਫਾਇਦਾ ਨਹੀਂ ਦੇਣਾ ਤਾਂ ਤੁਸੀਂ ਉਸੇ ਕੋਈ ਨੁਕਤਾ ਕੱਢ ਲੈਂਦੇ ਹੋ।
ਹੂੰ
ਜੇ ਕਿਸੇ ਨੂੰ ਫਾਇਦਾ ਦੇਣਾ ਹੈ ਤਾਂ ਉਸੇ ਹੀ ਕਾਨੂੰਨ ਦੇ ਤਹਿਤ ਕੋਈ ਨੁਕਤਾ ਇਹੋ ਜਿਹਾ ਕੱਢ ਕੇ ਤੁਸੀਂ ਉਹਨੂੰ ਬੈਨੀਫਿਟ ਦਿੰਦੇ ਹੋ। ਤਾਂ ਇਸ ਕਾਨੂੰਨ ਦੇ ਵਿੱਚੋਂ ਇੱਕ ਨੁਕਤਾ ਇਹ ਕੱਢ ਲਿਆ ਗਿਆ ਕਿ ਦੇਖੋ ਜੀ, ਦਾ Haryana Good Conduct Prisoner Temporary Release Act ਜੋ ਹੈ, ਉਹਦੀਆਂ ਸ਼ਰਤਾਂ ਜੋ ਨੇ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਹਾਰਡਕੋਰ ਕ੍ਰਿਮੀਨਲ ਕੌਣ ਹੋਏਗਾ, ਜੋ ਉਹਨੂੰ ਕੈਟੇਗਰਾਈਜ਼ ਕਰਦੀ ਹੈ।
ਹੂੰ
ਉਹ ਕੰਡੀਸ਼ਨਸ ਇਹ ਨੇ ਕਿ ਹਾਰਡਕੋਰ ਕ੍ਰਿਮੀਨਲ ਉਹ ਹੋਏਗਾ ਦੇਖੋ ਜੀ ਜਿਹਦੇ ਤੇ 302 ਦੇ ਇੱਕ ਤੋਂ ਜ਼ਿਆਦਾ FIRs ਨੇ ਜਾਂ 376 302 ਦੇ ਮੁਕੱਦਮੇ ਨੇ, ਹੀਨੀਅਸ ਕ੍ਰਾਈਮਸ ਦੇ ਵਿੱਚ ਜਿਹੜਾ ਇਨਵੋਲਵ ਹੈਗਾ।
ਹੂੰ ਜੀ।
ਤਾਂ ਇੱਥੇ ਇਹ ਨੁਕਤਾ ਪਕੜ ਲਿਆ ਗਿਆ ਕਿ ਉਸ ਐਕਟ ਦੇ ਵਿੱਚ ਦੇਖੋ ਜੀ ਕਿਤੇ ਵੀ 302 120 ਬੀ ਦਾ ਜ਼ਿਕਰ ਨਹੀਂ ਹੈਗਾ। gurmeet ram rahim ਡਾਇਰੈਕਟ 302 ਵਿੱਚ ਆਰੋਪੀ ਨੇ, ਅਪਰਾਧੀ ਨਹੀਂ ਹੈ, ਉਹਦੇ ਤੇ 302 120 ਬੀ ਦੇ ਤਹਿਤ ਮੁਕੱਦਮਾ ਚਲਾਇਆ ਗਿਆ ਤੇ ਐਕਟ ਦੇ ਵਿੱਚ ਕਿਤੇ ਵੀ 120 ਬੀ ਦਾ ਕੋਈ ਹਵਾਲਾ ਨਹੀਂ ਹੈ।
ਹੂੰ ਜੀ।
ਇਸ ਕਰਕੇ ਦੇਖੋ ਜੀ ਇਹ ਤਾਂ ਹਾਰਡਕੋਰ ਕ੍ਰਿਮੀਨਲ ਦੀ ਸ਼੍ਰੇਣੀ ਵਿੱਚ ਨਹੀਂ ਆਉਂਦਾ। ਲੇਕਿਨ ਮੈਂ ਇੱਥੇ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਉਸੇ ਹੀ ਸਰਕਾਰੀ ਅਦਾਰੇ ਨੇ ਇਹ ਸਰਟੀਫਿਕੇਟ ਦਿੱਤਾ ਕਿ gurmeet ram rahim hardcore criminal ਨਹੀਂ ਹੈ।
ਹੂੰ
ਜਿਹੜਾ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦਾ ਹੈ ਉਹਨੂੰ ਪ੍ਰਿਵਿਲੇਜ ਦਿੱਤਾ ਜਾ ਰਿਹਾ ਹੈ ਔਰ ਉਸ ਪ੍ਰਿਵਿਲੇਜ ਦੇਣ ਵਾਸਤੇ ਉਹਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਇਸ ਤਰ੍ਹਾਂ ਦੇ, ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ।
ਹੂੰ ਹੂੰ
ਕਾਨੂੰਨ ਦੇ ਨਾਲ ਤੁਸੀਂ ਜੋ ਮਰਜ਼ੀ ਤੋੜ ਮਰੋੜ ਕੇ ਉਹਨੂੰ ਪੇਸ਼ ਕਰ ਰਹੇ ਹੋ। gurmeet ram rahim 302 120 ਬੀ ਦੇ ਵਿੱਚ ਔਰ 376 ਦੇ ਦੋ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਰਿਹਾ ਔਰ ਇਹ ਹੀਨੀਅਸ ਕ੍ਰਾਈਮਸ ਨੇ।
ਹੂੰ ਹੂੰ
ਇਹਨਾਂ ਹੀਨੀਅਸ ਕ੍ਰਾਈਮਸ ਦੇ ਵਿੱਚ ਤਿੰਨ ਤਿੰਨ ਮੁਕੱਦਮਿਆਂ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਔਰ ਉਸ ਤੋਂ ਇਲਾਵਾ ਜਿਹੜੇ ਅੰਡਰ ਟ੍ਰਾਇਲ ਮੁਕੱਦਮੇ ਨੇ 326 ਦਾ ਹੈ ਜਾਂ ਬੇਅਦਬੀ ਵਾਲੇ ਜਿਹੜੇ ਮਾਮਲੇ ਨੇ, ਉਹਨਾਂ ਮਾਮਲਿਆਂ ਦੀ ਹਜੇ ਉਹ ਮਤਲਬ ਮੈਂ ਕਹਾਂਗਾ ਕਿ ਅੰਡਰ ਟ੍ਰਾਇਲ ਨੇ ਉਹ ਮੁਕੱਦਮੇ, ਔਰ ਇਹਦੇ ਬਾਹਰ ਆਉਣ ਨਾਲ ਉਹਨਾਂ ਮੁਕੱਦਮਿਆਂ ਤੇ ਵੀ ਬੁਰਾ ਪ੍ਰਭਾਵ ਪੈ ਸਕਦਾ ਹੈ, ਉਹਨਾਂ ਦੇ ਗਵਾਹਾਂ ਨੂੰ ਥ੍ਰੈਟ ਹੈ ਔਰ ਉਸ ਐਵੀਡੈਂਸ ਨਾਲ ਛੇੜਛਾੜ ਹੋ ਸਕਦੀ ਹੈ।
ਹੂੰ ਜੀ।
ਤਾਂ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਇਨਵੋਲਵ ਹੋਣ ਦੇ ਬਾਵਜੂਦ ਜੇ ਸਰਟੀਫਿਕੇਟ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਕਿ ਉਹ ਇੱਕ ਹਾਰਡਕੋਰ ਕ੍ਰਿਮੀਨਲ ਨਹੀਂ ਹੈ, ਤਾਂ ਇੱਕ ਬਹੁਤ ਮਾੜੀ ਗੱਲ ਹੈ। ਔਰ ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ gurmeet ram rahim ਨੇ ਬਾਹਰ ਰਹਿੰਦੇ ਸਮੇਂ 2017 ਜਦੋਂ ਪਹਿਲੀ ਵਾਰ ਉਹਦੇ ਖਿਲਾਫ ਵਰਡਿਕਟ ਆਇਆ ਰੇਪ ਦੇ ਮਾਮਲੇ ਵਿੱਚ, ਉਸ ਤੋਂ ਪਹਿਲਾਂ ਲਗਾਤਾਰ ਉਹ ਇਹਨਾਂ ਮੁਕੱਦਮਿਆਂ ਦੀ ਜਦੋਂ ਜਾਂਚ ਚੱਲ ਰਹੀ ਸੀ ਜਾਂ ਟ੍ਰਾਇਲ ਚੱਲ ਰਿਹਾ ਸੀ, ਉਹਨੇ ਜਿੰਨਾ ਕਾਨੂੰਨ ਦਾ, ਲਾ ਐਂਡ ਆਰਡਰ ਦਾ ਉਹਨੇ ਘਾਣ ਕੀਤਾ, ਉਹ ਸਭ ਦੇ ਸਾਹਮਣੇ ਹੈ।
ਜੀ। ਹੂੰ
ਉਹਦੇ ਚੇਲਿਆਂ ਨੇ ਕਿਵੇਂ ਆਤੰਕ ਮਚਾਇਆ ਔਰ ਕਿਵੇਂ gurmeet ram rahim ਨੇ ਕਾਨੂੰਨ ਦਾ ਫੁੱਟਬਾਲ ਬਣਾਈ ਰੱਖਿਆ, ਉਹਦਾ ਮਜ਼ਾਕ ਬਣਾਈ ਰੱਖਿਆ। ਇਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਹੋ ਜਿਹੇ ਬੰਦੇ ਨੂੰ ਤਾਂ ਬਿਲਕੁਲ ਕਿਤੇ ਵੀ ਇੱਕ ਵੀ ਪਰਸੈਂਟ ਛੂਟ ਨਹੀਂ ਦਿੱਤੀ ਜਾਣੀ ਚਾਹੀਦੀ।
ਚਲੋ ਆਪਣੇ ਨਾਲ ਨਾ ਮੈਂ ਅੰਸ਼ੁਲ ਜੀ ਇੱਕ ਸਵਾਲ ਜ਼ਰੂਰ ਲਵਾਂਗੀ। ਗੁਰਚਰਨ ਸਿੰਘ ਗਰੇਵਾਲ ਨੇ, ਉਹਨਾਂ ਨੂੰ ਇੰਟਰੋਡਿਊਸ ਕਰ ਲਈਏ, ਉਹ ਫੋਨ ਲਾਈਨ ਤੇ ਨੇ ਕਾਫੀ ਦੇਰ ਤੋਂ ਸਾਡੇ ਨਾਲ ਮੌਜੂਦ, ਉਹਨਾਂ ਦੇ ਵੱਲ ਵੀ ਅਸੀਂ ਰੁਖ ਕਰਾਂਗੇ ਕਿਉਂਕਿ ਐਸਜੀਪੀਸੀ ਨੇ ਵੀ ਇੱਕ ਪਟੀਸ਼ਨ ਪਾਈ ਹੈ ਹਾਈ ਕੋਰਟ 'ਚ।
ਜੀ
ਉਹਨਾਂ ਨੇ ਕਿਹਾ ਸੀ ਕਿ ਵਾਰ-ਵਾਰ ਜਿਸ ਤਰੀਕੇ ਦੇ ਨਾਲ ਇਹ ਪੈਰੋਲ ਮਿਲ ਰਹੀ ਹੈ ਤਾਂ ਫਿਰ ਇਸ ਨੂੰ ਲੈ ਕੇ ਉਹਨਾਂ ਨੇ ਰੁਖ ਕੀਤਾ ਕੋਰਟ ਦਾ। ਕਿ ਤੁਹਾਡੇ ਵੱਲੋਂ ਜਾਂ ਹੋਰ ਜਿਹੜੇ ਹੋਰ ਪਰਿਵਾਰ ਨੇ ਪੀੜਤ, ਤੁਹਾਨੂੰ ਲੱਗਦਾ ਹੈ ਕਿ ਇਸ ਪੈਰੋਲ ਔਰ ਫਰਲੋ ਨੂੰ ਲੈ ਕੇ ਤੁਹਾਨੂੰ ਵੀ ਕੋਰਟ ਦਾ ਰੁਖ ਕਰਨਾ ਚਾਹੀਦਾ ਜਾਂ ਤੁਸੀਂ ਕੀਤਾ ਹੋਏ?
ਜੀ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਰਾਹੀਂ ਜਿਹੜੇ ਸਰੋਤੇ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੀਆਂ ਵੀ ਵਿਕਟਿਮ ਫੈਮਲੀਜ਼ ਨੇ ਉਹ 2002 ਤੋਂ ਲੈ ਕੇ ਅੱਜ ਤੱਕ, 2002 ਵਿੱਚ ਇਹਨਾਂ ਮੁਕੱਦਮਿਆਂ ਦੇ ਜਾਂਚ ਸ਼ੁਰੂ ਹੋਈ ਸੀ।
ਹੂੰ
ਸਾਡੇ ਫਾਦਰ ਦਾ ਕਤਲ ਹੋਇਆ, ਉਹ ਇੱਕ ਪੱਤਰਕਾਰ ਸਨ, 24 ਅਕਤੂਬਰ 2002 ਨੂੰ ਉਹਨਾਂ ਤੇ ਅਟੈਕ ਹੋਇਆ, 21 ਤਰੀਕ ਨੂੰ ਉਹਨਾਂ ਦੀ, 21 ਨਵੰਬਰ ਨੂੰ ਉਹਨਾਂ ਦੀ ਡੈਥ ਹੋਈ ਔਰ ਉਸ ਤੋਂ ਲੈ ਕੇ ਅੱਜ ਤੱਕ ਰਣਜੀਤ ਸਿੰਘ ਮਰਡਰ ਕੇਸ ਸੀ ਜਾਂ ਇਹ ਸੀ ਜਾਂ 376 ਵਾਲੇ ਜਿਹੜੇ ਰੇਪ ਮਾਮਲੇ ਨੇ, ਉਹ ਸਾਰੇ 2002 ਤੋਂ ਚੱਲ ਰਹੇ ਨੇ।
ਹੂੰ ਜੀ ਜੀ ਹੂੰ ਹੂੰ
ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਸ ਤੋਂ ਬਾਅਦ ਟ੍ਰਾਇਲ ਚੱਲ ਰਿਹਾ ਸੀ। ਅਸੀਂ ਲਗਾਤਾਰ ਕੋਰਟ ਦੇ ਵਿੱਚ, ਹਾਈ ਕੋਰਟ, ਸੁਪਰੀਮ ਕੋਰਟ, ਇਹਨਾਂ ਮੁਕੱਦਮਿਆਂ ਦੀ ਪੈਰਵੀ ਕਰਦੇ
ਠੀਕ ਹੈ, ਤੁਸੀਂ ਇਸ ਨੂੰ ਲੈ ਕੇ ਗੱਲ ਕੰਟੀਨਿਊ ਰੱਖਿਓ। ਗੁਰਚਰਨ ਸਿੰਘ ਗਰੇਵਾਲ, ਉਹਨਾਂ ਦਾ ਆਪਾਂ ਰੁਖ ਕਰ ਲੈਂਦੇ ਹਾਂ। ਗਰੇਵਾਲ ਸਾਹਿਬ, ਗੱਲਬਾਤ ਤੁਸੀਂ ਸੁਣ ਰਹੇ ਸੀ, ਕਾਫੀ ਡਿਟੇਲ ਦੇ ਵਿੱਚ ਅੰਸ਼ੁਲ ਜੀ ਦੱਸ ਰਹੇ ਨੇ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ, ਪਰ ਉਹਨਾਂ ਨੂੰ ਇਹ ਲੱਗਦਾ ਕਿ ਪੈਰੋਲ ਜਾਂ ਫਰਲੋ ਮਿਲਣੀ ਹੀ ਨਹੀਂ ਚਾਹੀਦੀ, ਇਲੈਕਸ਼ਨ ਦੇ ਮੱਦੇਨਜ਼ਰ ਉਹ ਵਿਸ਼ਾ ਬਣਦਾ ਉਹ ਵੱਖਰਾ ਹੈ।
ਜੀ।
ਹੁਣ ਫੇਰ ਜਿਹੜੀ ਹੈ 20 ਦਿਨ ਦੀ ਪੈਰੋਲ ਮੰਗੀ ਹੈ ਰਾਮ ਰਹੀਮ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੈਂ ਤਾਂ ਇਹ ਦੇਖ ਰਿਹਾ, ਮੈਨੂੰ ਸਮਝ ਨਹੀਂ ਲੱਗੀ ਕਿ ਉਹ ਇੰਨੀ ਲੇਟ ਕਿਉਂ ਆ ਰਹੇ ਨੇ। ਮਤਲਬ ਜਿਸ ਤਰ੍ਹਾਂ ਦੀ ਜਿਵੇਂ ਅੰਸ਼ੁਲ ਜੀ ਨੇ ਜ਼ਿਕਰ ਕੀਤਾ ਕਿ ਹਰ ਕਾਨੂੰਨ ਨੂੰ ਛਿੱਕੇ ਟੰਗ ਕੇ, ਮਤਲਬ ਮੈਨੂੰ ਇਸ ਗੱਲ ਦੀ ਹੈਰਾਨੀ ਹੈ ਇਸ ਗੱਲ ਦੀ ਕਿ ਕੀ ਹੁਣ ਭਾਰਤੀ ਜਨਤਾ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ? ਕੀ ਮੋਦੀ ਹੈ ਤਾਂ ਮੁਮਕਿਨ ਹੈ ਦਾ ਨਾਰਾ ਨਹੀਂ ਕੰਮ ਕਰਦਾ? ਕੀ ਕੋਈ ਵੀ ਉਹਨਾਂ ਦੀ ਜਿਹੜੀਆਂ ਪਿਛਲੇ ਸਮੇਂ ਦੇ ਫਾਰਮੂਲੇ ਆ ਦੇਸ਼ ਦੇ ਅੰਦਰ ਇੱਕ ਸੱਤਾ 'ਚ ਆਉਣ ਦੇ, ਤੀਸਰੀ ਵਾਰ ਆਉਣ ਦੇ ਜਿੰਨੇ ਫਾਰਮੂਲੇ ਆ, ਇਹਦਾ ਮਤਲਬ ਹਰਿਆਣਾ ਵਿੱਚ ਫੇਲ ਹੋ ਗਏ ਨੇ। ਸਿਰਫ ਤੇ ਸਿਰਫ ਉਹ ਰਾਮ ਰਹੀਮ ਦੀਆਂ ਵੋਟਾਂ ਤੇ ਰਾਮ ਰਹੀਮ ਦੀ ਫੌੜੀ ਨਾਲ ਹੀ ਆਪਣੇ ਆਪ ਨੂੰ ਸੱਤਾ ਦੇ ਕਹਿੰਦੇ ਹੁੰਦੇ ਆ ਇਸ ਯੁੱਧ ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕਰਨ ਦਾ ਉਪਰਾਲਾ ਕਰ ਰਹੇ ਨੇ। ਬੜੀ ਹੈਰਾਨੀ ਇਸ ਗੱਲ ਦੀ ਕਿ ਉਹ ਇੰਨਾ ਲੇਟ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਆ, ਇਹ ਪਹਿਲਾਂ ਕਿਉਂ ਨਹੀਂ ਦਿੱਤੀ? ਕਿਉਂਕਿ ਇਹ ਤਾਂ ਹੁਣ ਗੱਲ ਬਿਲਕੁਲ ਨਿਬੜ ਹੀ ਗਈ ਆ ਨਾ ਕਿ ਬੀਜੇਪੀ ਨੂੰ ਹੁਣ ਤਾਂ ਇਹਦੇ ਦਲੀਲ ਦੇਣੀ ਨਹੀਂ ਚਾਹੀਦੀ ਕਿ ਨਹੀਂ ਜੀ ਇਹ ਕਾਨੂੰਨ ਕਰਦਾ ਵਾ, ਕਾਨੂੰਨ ਤਾਂ ਇਹਨਾਂ ਵਾਸਤੇ ਬਣਾਇਆ ਗਿਆ। ਹੁਣ ਅੰਸ਼ੁਲ ਜੀ ਜਿਹੜੀ ਗੱਲ ਕਰ ਰਹੇ ਨੇ, ਮੈਨੂੰ ਲੱਗਦਾ ਮੈਂ ਇਸ ਗੱਲ 'ਚ ਗਲਤ ਨਾ ਹੋਵਾਂ ਕਿ ਇਹ ਜਿਹੜਾ ਜੇਲ੍ਹ ਮੈਨੂਅਲ ਦੇ ਵਿੱਚ ਇਹ ਕਾਨੂੰਨ ਦੀ ਅਮੈਂਡਮੈਂਟ ਜਿਹੜੀ ਕੀਤੀ ਗਈ ਆ, ਜਿਹਦੇ ਆਧਾਰ ਤੇ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਮਿਲਦਾ, ਉਹ ਸਿਰਫ ਤੇ ਸਿਰਫ ਮੇਰੇ ਹਿਸਾਬ ਨਾਲ ਹਰਿਆਣਾ ਵਿੱਚ ਹੀ ਹੈ ਤੇ ਸਪੈਸ਼ਲ ਇਹਨਾਂ ਲਈ ਕੀਤੀ ਗਈ ਆ, ਜੇ ਮੈਂ ਇਸ ਗੱਲ ਦੇ ਵਿੱਚ ਗਲਤ ਨਾ ਹੋਵਾਂ ਤਾਂ। ਸੋ ਗੱਲ ਇਹ ਆ ਕਿ ਇਹ ਤਾਂ ਹੁਣ ਜਿਵੇਂ ਕਹਿੰਦੇ ਨਾ ਵੀ ਬੰਦਿਆਂ ਨੇ ਲੋਈ ਲਾਹ ਲਈ ਤੇ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਉਹ ਬੀਜੇਪੀ ਨੇ ਤਾਂ ਆਪਣੇ ਆਪ ਨੂੰ ਹੁਣ ਇਹ ਨਸ਼ਰ ਕਰਤਾ। ਤੇ ਮੈਂ ਤਾਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਜੋ ਆਪਣੇ ਆਪ ਦੇ ਵਿੱਚ ਰਾਜ ਕਰ ਰਹੇ ਹੋ, ਤੁਸੀਂ ਇਹ ਸਮਝਦੇ ਹੋ ਕਿ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ, ਤੇ ਤੁਸੀਂ ਉਹਨੂੰ ਪੱਕੇ ਤੌਰ ਤੇ ਰਿਹਾ ਕਰਦੇ ਹੋ, ਬਜਾਏ ਕਿ ਹਰ ਤੁਸੀਂ 20 ਦਿਨ ਬਾਅਦ 25 ਦਿਨ ਬਾਅਦ ਇੱਕ ਚਰਚਾ ਕਰਾਉਂਦੇ ਹੋ। ਤੁਸੀਂ ਕਿਉਂ ਨਹੀਂ ਉਹਨੂੰ, ਜੇ ਤੁਸੀਂ ਉਹਨੂੰ ਬੜਾ ਸਾਫ਼ ਸੁਥਰਾ ਬੰਦਾ ਕਹਿੰਦੇ ਹੋ ਤੇ ਤੁਸੀਂ ਦੇਸ਼ ਨੂੰ ਸੰਸਕ੍ਰਿਤ ਦੇਸ਼ ਬਣਾਉਣਾ ਚਾਹੁੰਦੇ ਹੋ, ਪਰ ਇਸ ਬੰਦੇ ਨੂੰ, ਜਿਸ ਬੰਦੇ ਨੂੰ ਸਜ਼ਾ ਦਿੱਤੀ ਕਾਨੂੰਨ ਨੇ ਸਜ਼ਾ ਦਿੱਤੀ, ਭੁਗਤ ਰਿਹਾ ਇਹ ਕਿਨਾ ਬਲਾਤਕਾਰ ਦੇ ਤੇ ਕਤਲ ਦੇ ਕੇਸਾਂ ਦੇ ਵਿੱਚ, ਤੇ ਹੋਰ ਵੀ ਜਿਹੜੇ ਕੇਸ ਕੁਝ ਪੈਂਡਿੰਗ ਪਏ ਆ। ਤੇ ਜੋ ਹੁਣ ਇਹ ਲੋਕਾਂ ਨੂੰ ਤੁਸੀਂ ਇੱਕ ਚੰਗੇ ਕਹਿੰਦੇ ਹੁੰਦੇ ਆ ਵਿਵਹਾਰ ਵਾਲੇ ਵਿਅਕਤੀ ਬਣਾ ਕੇ ਪੇਸ਼ ਕਰੋਗੇ ਤੇ ਦੇਸ਼ ਦੇ ਅੰਦਰ ਸੰਸਕ੍ਰਿਤ ਗੱਲ ਕਿੱਥੇ ਆਏਗੀ?
ਜੀ,
ਉਹ ਤਾਂ ਗੱਲ ਖਤਮ ਹੋ ਗਈ ਆ, ਭੋਗ ਪੈ ਗਿਆ। ਤੁਸੀਂ ਸਿਰਫ ਤੇ ਸਿਰਫ ਆਪਣੀਆਂ ਚੰਦ ਵੋਟਾਂ। ਪਰ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਉਹ ਟਾਈਮ ਲੰਘ ਚੁੱਕਿਆ ਤੇ ਦੇਸ਼ ਦੇ ਅੰਦਰ ਸਿੱਖਾਂ ਦੇ ਪ੍ਰਤੀ ਤੁਹਾਡਾ ਇੰਨਾ ਨਫ਼ਰਤੀ ਨਜ਼ਰੀਆ, ਜਿਸ ਨਜ਼ਰੀਏ ਨੇ ਸਿੱਖਾਂ ਦੇ ਵਿੱਚ ਬਹੁਤ ਵੱਡਾ ਰੋਸ ਪੈਦਾ ਕੀਤਾ। ਤੁਸੀਂ ਸ਼੍ਰੋਮਣੀ ਕਮੇਟੀ ਵਰਗੀਆਂ ਸੰਸਥਾਵਾਂ ਨੂੰ ਤੋੜਿਆ, ਤੁਸੀਂ ਕਿਸਾਨਾਂ ਦੇ ਲਈ ਕੰਗਣਾ ਵਰਗੇ ਹੋਰ ਲੋਕਾਂ ਨੂੰ ਜਿਹੜੇ ਆ ਖੜਾ ਕੀਤਾ, ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਹਰਿਆਣੇ ਦੇ ਬਾਰਡਰ ਤੇ ਕੀ ਕੁਛ ਕੀਤਾ ਗਿਆ। ਅੱਜ ਵੀ ਤੁਸੀਂ ਉਹਨਾਂ ਲੋਕਾਂ ਨੂੰ ਤੁਸੀਂ ਅੱਜ ਵੀ ਕਹਿ ਰਹੇ ਹੋ ਕਿ ਇਹ ਤਾਂ ਕਿਸਾਨ ਹੀ ਨਹੀਂ ਹੈ, ਉਹਨਾਂ ਦੇ ਦਰਦ ਨੂੰ ਨਹੀਂ ਸਮਝ ਰਹੇ। ਤੇ ਆ ਸਾਡੇ ਨਾਲ ਬੈਠੇ ਮੰਨ ਲਓ ਚੈਨਲ ਤੇ ਬੈਠੇ ਗੱਲ ਕਰ ਰਹੇ ਨੇ, ਇਹਨਾਂ ਨੇ ਆਪਣੇ ਹੱਡੀਂ ਹੰਢਾਇਆ, ਆਪਣੇ ਬਾਪ ਨੂੰ ਗਵਾ ਕੇ ਬੈਠੇ ਨੇ, ਪਰ ਦੇਸ਼ ਦਾ ਕਾਨੂੰਨ ਕਿੱਥੇ?
ਚਲੋ, ਬੀਜੇਪੀ ਦੇ ਆਗੂ ਨੇ ਰਮਨ ਮਲਿਕ, ਉਹ ਵੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹਨਾਂ ਨੂੰ ਵੀ ਐਡ ਆਨ ਕਰਦੇ ਹਾਂ। ਮਲਿਕ ਸਾਹਿਬ, ਵਿਰੋਧ ਹੋ ਰਿਹਾ ਹੈ, ਐਸਜੀਪੀਸੀ ਮੈਂਬਰ ਸਾਡੇ ਨਾਲ ਮੌਜੂਦ ਨੇ, ਅੰਸ਼ੁਲ ਛਤਰਪਤੀ ਮੌਜੂਦ ਨੇ, ਉਹ ਕਹਿ ਰਹੇ ਨੇ ਕਿ ਰਾਮ ਰਹੀਮ ਨੂੰ ਜਿਹੜੀ ਵਾਰ-ਵਾਰ ਪੈਰੋਲ ਇੱਕ ਤਾਂ ਉਹ ਮੰਗਦੇ ਨੇ ਔਰ ਦੂਜਾ ਮਿਲ ਵੀ ਜਾਂਦੀ ਹੈ ਬਹੁਤ ਆਸਾਨੀ ਦੇ ਨਾਲ। ਤਾਂ ਕੀ ਕਹਿਣਾ ਚਾਹੋਗੇ ਫਿਰ ਤੋਂ, ਕਿਉਂਕਿ ਉਹਨਾਂ ਨੇ ਪੈਰੋਲ ਮੰਗੀ?
मेरे को नहीं पता कि उससे हमारा क्या लेना देना है, क्योंकि that is a legal process, वो लीगैलिटी जाने और वो जो जिसको सजा मिली है और वो जेल में है वो जाने, उससे हमारी पार्टी का क्या लेना देना मेरे को नहीं समझ में आता। और बार बार इससे जोड़ना मेरे को लगता है ये मानसिक दिवालियापन का एक निशान है।
मलिक साहब, सरकार से मंजूरी मांगी है पैरोल की और सरकार ने आगे जो कमीशन को लिखा है,
सरकार जेल अथॉरिटीज देती हैं, कानून की परिधि होती है, आप सरकार की मर्जी से नहीं कर सकते।
हाँ जी।
दूसरी चीज, कोर्ट ने भी बार बार जब इनके चीजों के ऊपर बोला गया और बार बार ये आया कि जी ये हार्ड कोर क्रिमिनल हैं, ये हैं, इस तरीके की बात जब करी गई तो उसको माननीय हाई कोर्ट Haryana एंड पंजाब में आगे पेश करा गया कि जी इस प्रकार की बात है। किसी ने अपील भी डाली थी, रिट पिटिशन डाली थी और उसका जवाब में हाई कोर्ट ने जो कहना था वो कह दिया। इसमें हरियाणा सरकार का कोई लेना देना नहीं है। He is a normal criminal having normal rights, हमारा कुछ लेना देना नहीं है इससे। ये बार बार हमारे ऊपर जो लड्डू फोड़ने की कोशिश होती है इसको छोड़ दीजिए। उसकी वजह ये है कि आपकी राजनीति ने वैसे ही पंजाब का और पंजाबियत का बहुत नुकसान करा हुआ है। अब भगवान का वास्ता है कि अपनी ये जो सस्ती राजनीति है इसको छोड़िए और पंजाब के भला करने के लिए, हरियाणा का भला करने के लिए सोचें, ना कि अपने निजी फायदों के लिए छोटी छोटी बातें करें जो इतने निम्न स्तर की होती हैं।
ਠੀਕ ਹੈ ਗਰੇਵਾਲ ਸਾਹਿਬ, ਜਵਾਬ ਲਵਾਂਗੇ ਤੁਹਾਡੇ ਤੋਂ। ਹਾਲਾਂਕਿ ਰਾਮ ਰਹੀਮ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਸਿਰਫ ਇੱਕ ਹਰਿਆਣਾ ਸੂਬੇ ਦੇ ਨਾਲ ਸੰਬੰਧਿਤ ਨਹੀਂ ਹੈ ਗੁਰਮੀਤ ਰਾਮ ਰਹੀਮ। ਗਰੇਵਾਲ ਸਾਹਿਬ।
ਦੇਖੋ ਜੀ, ਮਲਕ ਸਾਹਿਬ ਇਸ ਤੋਂ ਇਲਾਵਾ ਹੋਰ ਕੁਝ ਕਹਿ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਹੋਰ ਕੁਝ ਕਹਿਣ ਨੂੰ ਹੈ ਹੀ ਨਹੀਂ ਹੈ। ਕਿਉਂਕਿ ਹੁਣ ਬੀਜੇਪੀ ਦੇ ਪ੍ਰਵਕਤਾ ਨੇ ਜਿਹੜਾ ਕੁਝ ਸਰਕਾਰ ਕਰ ਰਹੀ ਆ ਜਾਂ ਇਹਨਾਂ ਦਾ ਸਿਸਟਮ ਕਰ ਰਿਹਾ, ਇਹਨਾਂ ਦਾ ਤੰਤਰ ਕਰ ਰਿਹਾ, ਤੇ ਉਹਦੇ ਬਾਰੇ ਚ ਹੁਣ ਇਹਨਾਂ ਕੋਲੇ ਕਹਿਣ ਨੂੰ ਹੋਰ ਕੁਝ ਨਹੀਂ ਹੈਗਾ। ਇਹ ਸਾਨੂੰ ਤਾਂ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਇੱਕ ਸਸਤੀ ਰਾਜਨੀਤੀ ਕਰ ਰਹੇ ਹੋ, ਪਰ ਮਲਕ ਸਾਹਿਬ 5 ਤਰੀਕ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਕਿਹੜੀ ਰਾਜਨੀਤੀ ਸਸਤੀ ਸੀ ਤੇ ਕਿਹੜੀ ਰਾਜਨੀਤੀ ਮਹਿੰਗੀ ਸੀ। ਸੋ ਅਸੀਂ ਤਾਂ ਪੰਜਾਬ ਦੇ ਅੰਦਰ ਇਹਨੂੰ ਤੁਸੀਂ ਵੋਟਾਂ ਦੀ ਜਿਹੜੀ ਇਹ ਗੱਲ ਕਰ ਰਹੇ ਹੋ, ਉਹ ਗੱਲ ਬੜੀ ਵੱਡੀ ਇੱਕ ਸਾਜ਼ਿਸ਼ ਹੈਗੀ ਆ। ਠੀਕ ਹੈ, ਚਲੋ ਮੈਂ ਇੱਥੇ ਅੱਜ ਉਸ ਗੱਲ ਦਾ, ਕਿਉਂਕਿ ਰਾਮ ਰਹੀਮ ਦਾ ਮੁੱਦਾ ਵਾ, ਉਹਦੇ ਬਾਰੇ ਮੈਂ ਬੜਾ ਖੁਲਾਸਾ ਨਹੀਂ ਕਰਨਾ ਚਾਹੁੰਦਾ, ਸਮਾਂ ਇਹਦੇ ਤੁਹਾਡਾ ਬੜਾ ਘੱਟ ਹੈ। ਪਰ ਇਹ ਗੱਲ ਜਿਹੜੀ ਆ 5 ਤਰੀਕ ਨੂੰ ਪਤਾ ਲੱਗ ਜਾਏਗੀ ਕਿ ਤੁਹਾਨੂੰ ਤੁਹਾਡੀ ਨਈਆ ਜਿਹੜੀ ਹੈ ਰਾਮ ਰਹੀਮ ਪਾਰ ਕਰਾਉਂਦਾ ਤੇ ਜਾਂ ਸਿੱਖਾਂ ਦਾ ਇੱਕ ਤਰਫਾ ਜਿਹੜਾ ਫੈਸਲਾ ਵਾ, ਜਿਹੜਾ ਕਿ ਤੁਸੀਂ ਵਿਰੋਧ ਕਰ ਰਹੇ ਹੋ ਸਿੱਖਾਂ ਦਾ, ਉਹ ਫੈਸਲਾ ਆਪਣੇ ਆਪ ਦੇ ਵਿੱਚ ਕੋਈ ਰੰਗ ਦਿਖਾਉਂਦਾ।
ਅੰਸ਼ੁਲ ਛਤਰਪਤੀ ਜੀ, ਤੁਸੀਂ ਮੌਜੂਦ ਹੋ ਫੋਨ ਲਾਈਨ ਤੇ? ਜੀ।
ਜੀ।
ਤੁਸੀਂ ਕੀ ਕਹਿਣਾ ਚਾਹੋਗੇ? ਸਾਰੀ ਗੱਲਬਾਤ ਤੁਸੀਂ ਰਮਨ ਮਲਿਕ ਸਾਹਿਬ ਦੀ ਸੁਣੀ, ਉਹ ਕਹਿ ਰਹੇ ਨੇ ਕਿ ਸਰਕਾਰ ਨਾਲ, ਬੀਜੇਪੀ ਦੇ ਨਾਲ ਕੀ ਲੈਣਾ ਦੇਣਾ, ਹਰ ਵਾਰ ਸਾਡੇ ਤੇ ਸੂਈ ਅਟਕ ਜਾਂਦੀ ਹੈ।
ਤੁਸੀਂ ਪਹਿਲਾਂ ਇੱਕ ਸਵਾਲ ਕੀਤਾ ਸੀ ਕਿ ਤੁਸੀਂ ਕੋਰਟ ਕਿਉਂ ਨਹੀਂ ਜਾਂਦੇ ਇਹਦੇ ਖਿਲਾਫ, ਪੀੜਤ ਫੈਮਲੀਆਂ। ਤਾਂ ਮੈਂ ਇੱਕ ਪਹਿਲਾਂ ਤਾਂ ਉਹਦਾ ਜਵਾਬ ਦੇਣਾ ਚਾਹੁੰਦਾ, ਮੈਂ ਉਸੇ ਗੱਲ ਤੇ ਆ ਰਿਹਾ ਸੀਗਾ ਕਿ ਅਸੀਂ ਪਿੱਛੇ
ਬਸ ਬੇਨਤੀ ਹੈ, ਥੋੜਾ ਸ਼ਾਰਟ ਰੱਖਿਓ, ਮੁੱਦੇ ਤੇ ਆਪਾਂ ਰਹੀਏ।
ਹਾਂ ਜੀ, 2002 ਤੋਂ ਲੈ ਕੇ ਅਸੀਂ ਲਗਾਤਾਰ ਇੰਨੀ ਲੰਮੀ ਲੜਾਈ ਲੜਦੇ ਆ ਰਹੇ ਹਾਂ, ਕਾਨੂੰਨੀ ਲੜਾਈ, ਔਰ ਹਰ ਵਾਰ ਇਹ ਪੋਸੀਬਲ ਨਹੀਂ ਹੁੰਦਾ ਕਿ ਇੱਕ ਆਮ ਬੰਦਾ ਜਿਹਨੇ ਮੱਥਾ ਇੰਨੇ ਵੱਡੇ ਸਾਮਰਾਜ ਨਾਲ ਲਾਇਆ ਹੈ, ਜਿਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਮੈਨ ਪਾਵਰ ਮਨੀ ਪਾਵਰ ਦੀ, ਉਹ ਵੱਡੇ ਸੀਨੀਅਰ ਵਕੀਲਾਂ ਦੀ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਵੱਡੀ ਫੌਜ ਖੜੀ ਕਰ ਸਕਦੇ ਨੇ, ਲੇਕਿਨ ਆਮ ਬੰਦਾ ਇੰਨਾ ਮਤਲਬ ਉਹਦੇ ਕੋਲ ਸਾਮਰਥ ਨਹੀਂ ਹੁੰਦਾ ਕਿ ਉਹ ਹਰ ਇੱਕ ਗੱਲ ਨੂੰ ਲੈ ਕੇ ਸੁਪਰੀਮ ਕੋਰਟ ਹਾਈ ਕੋਰਟ ਜਾਵੇ ਔਰ ਸੀਨੀਅਰ ਵਕੀਲਾਂ ਦੀਆਂ ਲੱਖਾਂ ਰੁਪਈਏ ਫੀਸ ਪੇ ਕਰਕੇ ਉਹਦੇ ਤੇ ਐਪਲੀਕੇਸ਼ਨਸ ਮੂਵ ਕਰੇ।
ਹਾਂਜੀ।
ਇਹਦੇ ਵਿੱਚ ਸਰਕਾਰ ਦਾ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਪੀੜਤ ਜਿਹੜੇ ਨੇ ਉਹਨਾਂ ਨੂੰ ਨਿਆਂ ਇਨਸਾਫ ਮਿਲ ਸਕੇ ਔਰ ਬਿਹਤਰ ਤਰੀਕੇ ਨਾਲ ਮਿਲ ਸਕੇ। ਸਾਡੀ ਸਟੇਟ ਮਸ਼ੀਨਰੀ ਕੀ ਕਰ ਰਹੀ ਹੈ, ਸਾਡੀ ਸਰਕਾਰ ਕੀ ਕਰ ਰਹੀ ਹੈ, ਕੀ ਇਹ ਉਹਨਾਂ ਦੀ ਨਿਕੰਮਾਪਨ ਨਹੀਂਗਾ? ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਪੀੜਤ ਫੈਮਲੀਆਂ ਨੂੰ ਜਿਹੜਾ ਹੈ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਾਇਆ ਜਾਵੇ, ਬਜਾਏ ਇਹਦੇ ਕਿ ਉਹਦੇ ਤੇ ਨਮਕ ਛਿੜਕਣ ਦੇ। ਦੂਸਰੀ ਗੱਲ, ਇਹ ਵਾਰ-ਵਾਰ ਜੋ ਕਹਿੰਦੇ ਨੇ ਕਿ ਬੀਜੇਪੀ ਦੇ ਉੱਤੇ, ਸਾਡੀ ਸਰਕਾਰ ਦੇ ਉੱਤੇ ਤਾਂ ਖਾਮਖਾ ਜਿਹੜਾ ਹੈ ਆਰੋਪ, ਮਿੱਥੇ ਆਰੋਪ ਲਾਏ ਜਾਂਦੇ ਨੇ, ਸਾਡਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ। ਹਾਈ ਕੋਰਟ ਇਹਨੂੰ ਸਪਸ਼ਟ ਕਰ ਚੁੱਕਿਆ। ਹਾਈ ਕੋਰਟ ਨੂੰ ਤਾਂ ਇੱਕ ਜ਼ਰੀਆ ਬਣਾਇਆ ਜਾਂਦਾ ਹੈ। ਪਿੱਛੇ ਵੀ ਐਸਜੀਪੀਸੀ ਦੀ ਜਿਹੜੀ ਐਪਲੀਕੇਸ਼ਨ ਲੱਗੀ, ਪਟੀਸ਼ਨ ਲੱਗੀ ਇਹਦੇ ਪੈਰੋਲ ਫਰਲੋ ਦੇ ਖਿਲਾਫ, ਮਾਨਯੋਗ ਹਾਈ ਕੋਰਟ ਨੇ ਉਹਦੇ ਵਿੱਚ ਸਰਕਾਰ ਨੂੰ ਇਹ ਡਾਇਰੈਕਸ਼ਨ ਦਿੱਤੀ ਕਿ ਬਿਨਾਂ ਕਿਸੇ ਮਤਲਬ ਤੁਹਾਡੇ ਉਹਦੇ 'ਚ ਇਹ ਨਹੀਂ ਲੱਗਣਾ ਚਾਹੀਦਾ ਕਿ ਤੁਸੀਂ ਪਾਰਸ਼ੈਲਿਟੀ ਕਰ ਰਹੇ ਹੋ, ਤੁਸੀਂ ਕਾਨੂੰਨ ਦੇ ਹਿਸਾਬ ਨਾਲ ਇਹਦੇ ਤੇ ਫੈਸਲਾ ਲਓ ਇਸ ਤਰੀਕੇ ਦਾ, ਨਾ ਕਿ ਉਹਨਾਂ ਨੇ ਇਹ ਕਿਹਾ ਵੀ ਹਾਂ ਇਹ ਸਹੀ ਹੈਗਾ ਇਹਨੂੰ ਦੇ ਦਿੱਤੀ ਜਾਵੇ। ਹਾਈ ਕੋਰਟ ਨੇ ਇਹ ਨਹੀਂ ਕਿਹਾ। ਤੁਸੀਂ ਦੇਖਣਾ ਸਰਕਾਰ ਨੇ, ਸਟੇਟ ਮਸ਼ੀਨਰੀ ਹੈ ਕਿ ਇਹ ਸਹੀ ਹੈ ਜਾਂ ਨਹੀਂ ਹੈ। ਔਰ ਤੁਸੀਂ ਜੇ ਵਾਰ-ਵਾਰ ਵਾਰ-ਵਾਰ ਇਸ ਤਰੀਕੇ ਨਾਲ ਜੋ ਕਰ ਰਹੇ ਹੋ, ਇਹ ਤੁਹਾਡੀ ਕਾਰਜਸ਼ੈਲੀ ਤੋਂ ਹੀ ਇਹ ਜਾਪਦਾ ਹੈ ਕਿ ਤੁਸੀਂ ਕਿਤੇ ਨਾ ਕਿਤੇ ਇੱਕ ਬਲਾਤਕਾਰੀ ਤੇ ਕਾਤਲ ਦੇ ਪੱਖ 'ਚ ਖੜੋਤੇ ਹੋ, ਜਿਹਦੇ ਕਰਕੇ ਵਾਰ-ਵਾਰ ਤੁਹਾਡੇ ਉੱਤੇ ਸਵਾਲ ਚੁੱਕਿਆ ਜਾਂਦਾ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਉੱਤੇ ਤਾਂ ਐਵੇਂ ਹੀ ਬਲੇਮ ਲਾਇਆ ਜਾਂਦਾ ਹੈ।
ਠੀਕ ਹੈ, ਮਲਿਕ ਸਾਹਿਬ।
देखिए, मैं तो इतना बात बोलूंगा और मेरी हाथ जोड़ के ग्रेवाल साहब से विनती है, एसजीपीसी एक रिलीजियस ऑर्गेनाइजेशन है जिसका काम पंथ के विषयों को देखना है और पंथ के विषयों के साथ साथ ये देखना भी है कि पंथ जो है वो खतरे में ना आए, जिस प्रकार से कन्वर्जन हो रही हैं, चीजें हो रही हैं उन तरीके से, या ड्रग्स का मैनेस है, ये पंथ को खतरा देती है चीजें। पर एसजीपीसी का रिलीजियस इश्यूज हैं, पॉलिटिकल इश्यूज नहीं होते। पॉलिटिकल इश्यूज में जब एसजीपीसी आती है तो ऐसा लगता है कि वो एक रिलीजियस ऑर्गेनाइजेशन के को पर्दा बना के उसमें पॉलिटिक्स कर रहे हैं। तो मेरे को ऐसा प्रतीत होता है कि इसकी जरूरत नहीं है एसजीपीसी जैसी बड़ी ऑर्गेनाइजेशन को। हाँ, उनको जिस चीजों से विषय होता है, ये मैं बता सकता हूँ बड़े स्पष्ट रूप से कि जिस प्रकार से कांग्रेस ने इतने सालों सिक्खी का दमन करा है और वहीं ये प्रधानमंत्री हैं जो सिक्खी का इतना आदर सत्कार करते हैं। दोनों में जमीन आसमान का फर्क है। आप अपने अंदर जो ये बना के रखा हुआ है उसको आपको तोड़ना पड़ेगा। उसकी वजह भी ये है कि मैं वही उसी पे आ रहा हूँ, उसी पे आ रहा हूँ जी, एक उसी पे रह रहा हूँ कि अगर आपने 84 को या तो गुनाह अजीम ना माने और आप उनको फिर कांग्रेस को सरकार बार बार बनाने दी पंजाब ने, तो क्या मैं आपको ये बोलूं कि पंजाब को ये लगता है कि 1984 का कत्लेआम गुनाह अजीम नहीं था?
ਨਹੀਂ, ਜਿਹੜੀ ਗੱਲ ਉਹ ਕਹਿ ਰਹੇ ਨੇ ਮਲਿਕ ਸਾਹਿਬ, ਆਪਾਂ ਮੁੱਦੇ ਤੇ ਰਹੀਏ। ਹਾਂ, ਮੁੱਦੇ ਪੇ ਰਹੇ ਹਮ। ਹਾਂ ਜੀ। ਹੂੰ
तो ये जो बातें हैं ना, ये पॉलिटिक्स की बातें पॉलिटिकल लोगों को छोड़ देनी चाहिए, रिलीजियस ऑर्गेनाइजेशन को समाज की बात करनी चाहिए।
ਹੂੰ ਹੂੰ
और मैं मानता हूं कि जो उस व्यक्ति को कोर्ट ने सजा दी है, अगर गुनाह नहीं करा होता तो सजा थोड़ी देता, तो सजा दी है, वो सजा याफ्ता मुस्लिम है।
ਹੂੰ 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 ਪਰ ਜਿਹੜੀ ਗੱਲ ਅੰਸ਼ੁਲ ਛਤਰਪਤੀ ਜੀ ਕਹਿ ਰਹੇ ਨੇ ਮਲਿਕ ਸਾਹਿਬ, ਜਿਹੜੀ ਗੱਲ ਅੰਸ਼ੁਲ ਛਤਰਪਤੀ ਹੋਰਾਂ ਨੇ ਕਹੀ ਹੈ ਕਿ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਦਰਦਾਂ ਤੇ ਜ਼ਖਮਾਂ ਤੇ ਮਰਹਮ ਲਾਉਣਾ ਵੀ ਸਰਕਾਰ ਦਾ ਕੰਮ ਹੈ।
देखिए, ये अब हमारे देश का एक सिस्टम है कि हमारे देश के माननीय सुप्रीम कोर्ट रात को 2 बजे अफजल गुरु के लिए खुल सकते हैं, तो वो जो भारत की पीड़ा थी उसके खिलाफ भी तो सुना ना उन्होंने।
ਹੂੰ ਹੂੰ ਹੂੰ
तो मैं यही बोल रहा हूं कि जो देश के कानून है उससे ऊपर कोई भी नहीं जा सकता, ना मैं ना आप।
ਹੂੰ
तो अगर वो कानून से बाहर कर रहा है काम, तो फिर बिल्कुल इस सरकार को रहने का कोई अधिकार नहीं है, ना ही वो किसी को।
ਚਲੋ ਫਿਰ ਮੁੱਦਾ ਫਿਰ ਉੱਥੇ ਆ ਜਾਂਦਾ ਹੈ। ਠੀਕ ਹੈ, ਛੋਟਾ ਜਿਹਾ ਰਿਐਕਸ਼ਨ ਗਰੇਵਾਲ ਸਾਹਿਬ ਤੁਹਾਡੇ ਤੋਂ ਲਵਾਂਗੇ, ਸਮਾਂ ਬਹੁਤ ਘੱਟ ਹੈ।
ਦੇਖੋ,
ਹੂੰ
ਮਲਿਕ ਸਾਹਿਬ ਜਿਹੜੀ ਗੱਲ ਕਰ ਰਹੇ ਆ, ਮਲਿਕ ਸਾਹਿਬ ਮੇਰੇ ਸਤਿਕਾਰਯੋਗ ਨੇ।
ਹੂੰ
ਮਲਿਕ ਸਾਹਿਬ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਵਿੱਚ ਦਖਲ, ਰਾਜਨੀਤੀ ਦਖਲ ਨਹੀਂ ਦੇਣਾ ਚਾਹੀਦਾ।
ਹੂੰ
ਮੈਂ ਤਾਂ ਇਹ ਵੈਸੇ ਬੇਸਿਕਲੀ ਜਿਹੜੀ ਸਿੱਖਾਂ ਦੀ ਧਰਮ ਤੇ ਰਾਜਨੀਤੀ ਇਕੱਠੀ ਆ, ਮੈਂ ਫਿਰ ਵੀ ਇਹ ਗੱਲ ਦੱਸਣੀ ਚਾਹੁੰਦਾ ਕਿ ਤੁਸੀਂ ਸਾਨੂੰ ਤਾਂ ਦੱਸ ਰਹੇ ਹੋ, ਪਰ ਤੁਸੀਂ ਰਾਮ ਮੰਦਿਰ ਬਣਾਉਣ ਲਈ ਪ੍ਰਾਣ ਪ੍ਰਤਿਸ਼ਠਾ ਵਾਸਤੇ ਮੋਦੀ ਜੀ ਜਾਂਦੇ ਨੇ, ਜਦੋਂ ਕਿ ਕਿੰਨੇ ਹੀ ਧਾਰਮਿਕ ਆਗੂ ਉੱਥੇ ਬੈਠੇ ਹੁੰਦੇ ਨੇ। ਤੁਸੀਂ ਧਰਮ ਦੇ ਨਾਲ ਰਾਜਨੀਤੀ ਕਿਉਂ ਨਹੀਂ ਜੋੜਦੇਗੇ? ਤੁਸੀਂ ਜੋੜ ਰਹੇ ਹੋ।
ਹੂੰ
ਸੋ ਇਹ ਤਾਂ ਖਾਸ ਤੌਰ ਤੇ ਸੰਸਥਾ ਵਾ ਤੁਹਾਡੀ, ਤਾਂ ਭਾਰਤੀ ਜਨਤਾ ਪਾਰਟੀ ਇੱਕ ਰਾਜਨੀਤਿਕ ਪਾਰਟੀ ਹੋਣ ਦੇ ਬਾਵਜੂਦ ਵੀ ਉਹ ਪੂਰੀ ਧਾਰਮਿਕ ਜਿਹੜੀ ਆ ਮਾਈਲੇਜ ਲੈਣ ਦੀ ਗੱਲ ਕਰਦੀ ਆ।
ਹੂੰ
ਸ਼੍ਰੋਮਣੀ ਕਮੇਟੀ ਸਿੱਖਾਂ ਦੇ ਮੁੱਦੇ ਤੇ ਹਮੇਸ਼ਾ ਲੜਾਈ ਲੜਦੀ ਆ। ਜਿਹੜਾ ਰਾਮ ਰਹੀਮ ਦਾ ਮੁੱਦਾ ਵਾ, ਉਹ ਸਿੱਖਾਂ ਨੂੰ ਚੁਣੌਤੀ ਆ। ਇਸ ਕਰਕੇ ਇਸ ਮਾਮਲੇ 'ਚ ਸ਼੍ਰੋਮਣੀ ਕਮੇਟੀ ਨੇ ਖੜਨਾ ਹੀ ਖੜਨਾ।
ग्रेवाल साहब, किसी दिन आप प्रधानमंत्री को बोल के देखना कि सिक्खी के लिए ये करना है और वो ना करें, मैं उस दिन पार्टी छोड़ दूंगा।
नहीं जी, नहीं नहीं, मैं पार्टी छुड़वाने के लिए नहीं बैठा हूं।
वो व्यक्ति, वो आपका मेरा प्रधानमंत्री ग्रेवाल साहब, एक छोटी सी अर्ज सुन लो, आपका मेरा प्रधानमंत्री जो है वो सिक्खी के अंदर दिल से विश्वास रखते हैं।
मेरे को मालूम है, मैं ये नहीं नहीं मैं आज विषय प्रधानमंत्री का नहीं है। आज हरियाणा सरकार की तरफ से राम रहीम
अगर नहीं ठीक है तो जाएगी सरकार सर, अगर अच्छी है तो रहेगी
को मेहरबानी जो दी जा रही है उस पर बात कर रहे हैं, उस पर बात कर रहे
ਹੂੰ
सर, अगर सरकार बुरी है तो जाएगी, अगर अच्छी है तो रहेगी।
हैं। राम
जनता कोई मूर्ख थोड़ी है।
<laughs> वो तो नहीं, वो आप फिर नुमाइंदा है ना, आप तो ये इस बात को एक्सेप्ट तो करिए ना कि राम रहीम को
सर, कोई भी अपने कर्मों का भुगतान करे बिना नहीं जा सकता।
नहीं, वो नहीं जा सकता, पर हम आपको अखलाकी तौर पे पूछ रहे हैं कि राम रहीम को जो फायदा दिया जा रहा है, जो उनको मेहरबानी दी जा रही है, ये गलत है, नहीं होनी चाहिए।
मैं ये बोल रहा हूं कि पहली बात, राम रहीम एक सजा याफ्ता मुजरिम है, पहली सबसे बड़ी बात।
अच्छी बात की आप।
दूसरी चीज, उसको जो राइट उस किसी और क्रिमिनल के हैं वही राइट उसने यूज करे हैं। उस राइट के ऊपर बोलने का अधिकार कोर्ट का है।
इस बात को मैं
अगर गलत हो रहा है तो कोर्ट को इस सरकार को रेप्रिमेंड करना चाहिए, अगर ठीक है तो कोर्ट उसके ऊपर मनाही नहीं करेगी। मैं इससे ज्यादा मैं और आप दोनों कुछ नहीं कह सकते सर।
नहीं, ये कह सकते हैं, लेकिन ये जो बात कह रहे हैं ना आप कि वो एक आम कैदी की तरह उसको सहूलत मिल रही है, ये बात नहीं है, ये बात नहीं है। जब बात करेंगे लंबी हो जाएगी।
सर, इसी मामले पे हाई कोर्ट के अंदर एक पिटिशन 2023 फरवरी में डली थी, आप कृपया करके उसको पढ़ें। उसमें पूरा इसके ऊपर तफ्तीश से बात हुई है, कोर्ट ने पूरी डायरेक्शंस देखी हैं, सारी चीजें उन्होंने बोला है।
अंशुल जी ने कुछ ना पहले आपसे बोला था, वो बात ठीक है, कानून को अपनी तरफ से अमेंड किया जाता है। मैं बता रहा हूँ, एक ही उदाहरण बताऊंगा कि जो बलवंत सिंह राजोआना है, उनके ऊपर भी एक मर्डर का केस है और वो 28 साल से फांसी चक्की में बंद है। 1 घंटे की parole मिली, 28 साल में 1 घंटे की parole. सर, कानून तो अपने आप ने जो चश्मा लगाता है ना, वो अलग अलग है। तो ये बात तो आपको माननी पड़ेगी। बाकी ये आपने ये बोला है कि वो क्रिमिनल है, कानून ने सजा दी है, ये बात अच्छी है, इसका मैं स्वागत करता हूँ।